ਤੁਹਾਨੂੰ ਕਿੱਸਾ ਸੁਣ ਕੇ ਸਿਰਫ ਇੱਕ ਪਲ ਲਈ, ਸਿਰਫ ਇੱਕ ਪਲ ਲਈ ਜ਼ਰੂਰ ਲੱਗੇਗਾ ਕਿ ਚੰਗਾ ਹੋਇਆ ਅੰਗਰੇਜ਼ ਭਾਰਤ 'ਚ ਆਏ। ਅੰਗਰੇਜ਼ੀ ਨੀਤੀਆਂ ਕਾਰਨ ਸਤਾਰਾਂ ਸੌ ਸੱਤਰ ਦਾ ਬੰਗਾਲ ਅਕਾਲ ਪਿਆ, ਜਿਸ ਵਿੱਚ ਲੱਖਾਂ ਲੋਕ ਮਰੇ ਅਤੇ ਅੰਗਰੇਜ਼ਾਂ ਨੇ ਮਦਦ ਦੀ ਬਜਾਏ ਅਨਾਜ ਮਹਿੰਗੇ ਭਾਅ ਦੇ ਵਿੱਚ ਵੇਚਿਆ। ਉਸਨੇ ਆਪਣੇ ਨਿੱਜੀ ਸਕੱਤਰ ਕੰਵਰ ਭਰਤ ਸਿੰਘ ਨੂੰ ਹੁਕਮ ਦਿੱਤਾ ਹੋਇਆ ਸੀ ਕਿ ਹਰ ਐਤਵਾਰ ਸਵੇਰੇ ਸਾਰੀਆਂ ਸਰਕਾਰੀ ਫਾਈਲਾਂ ਮਹਿਲ ਦੇ ਕਾਨਫਰੰਸ ਰੂਮ ਦੇ ਵੱਡੇ ਮੇਜ਼ ਤੇ ਰੱਖ ਦਿੱਤੀਆਂ ਜਾਣ। ਮਹਾਰਾਜਾ ਕਿਸ਼ਨ ਸਿੰਘ ਆਪਣੀਆਂ ਮਹਾਰਾਣੀਆਂ, ਆਪਣੀਆਂ ਰਖੈਲਾਂ ਤੇ ਹਰਮ ਦੀਆਂ ਹੋਰ ਔਰਤਾਂ ਨਾਲ ਕਾਨਫਰੰਸ ਰੂਮ ਵਿੱਚ ਆਉਂਦਾ। ਇਸ ਕਮਰੇ ਵਿੱਚ ਹਾਸਾ ਮਜ਼ਾਕ ਚੱਲਦਾ, ਚੁਗਲਬਾਜ਼ੀਆਂ ਚੱਲਦੀਆਂ, ਸ਼ਰਾਬ ਦੇ ਦੌਰ ਚੱਲਦਾ। ਸੈਂਕੜੇ ਬੇਗੁਨਾਹ ਲੋਕਾਂ ਨੂੰ ਸਜ਼ਾਵਾਂ ਮਿਲੀਆਂ, ਸੈਂਕੜਿਆਂ ਨੂੰ ਫਾਂਸੀਆਂ ਤੇ ਲਟਕਾਇਆ ਗਿਆ, ਜਦੋਂ ਕਿ ਦੋਸ਼ੀ ਬਰੀ ਹੋ ਗਏ। ਨਤੀਜੇ ਵਜੋਂ ਮਹਾਰਾਜਾ ਕਿਸ਼ਨ ਸਿੰਘ ਸਰਬ ਸੱਤਾਧਾਰੀ ਹਾਕਮ ਦੀ ਥਾਂ ਸਿਰਫ ਨਾਮ ਦਾ ਮਹਾਰਾਜਾ ਰਹਿ ਗਏ। ਇਹ ਸਿਰਫ ਇੱਕ ਕਿੱਸਾ, ਇਹੋ ਜਿਹੇ ਹਜ਼ਾਰਾਂ ਕਿੱਸੇ ਮੌਜੂਦ ਨੇ ਇਹਨਾਂ ਰਾਜੇ ਮਹਾਰਾਜਿਆਂ ਦੀਆਂ ਨਲਾਇਕੀਆਂ ਦੇ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਸ਼ੁਰੂ ਕਰਦੇ ਹਾਂ ਅੰਗਰੇਜ਼ਾਂ ਦੇ ਆਗਮਨ ਤੋਂ। ਮੁਗਲ ਸਾਮਰਾਜ ਦੇ ਕਮਜ਼ੋਰ ਹੋਣ ਤੋਂ ਬਾਅਦ ਅੰਗਰੇਜ਼ ਸਤਾਰ੍ਹਵੀਂ ਸਦੀ ਵਿੱਚ ਭਾਰਤ ਵਿੱਚ ਪਹੁੰਚੇ। ਉਹ ਸ਼ੁਰੂ ਵਿੱਚ ਈਸਟ ਇੰਡੀਆ ਕੰਪਨੀ ਦੇ ਰੂਪ ਵਿੱਚ ਆਏ, ਜਿਸ ਨੂੰ ਸੋਲਾਂ ਸੌ ਈਸਵੀ ਵਿੱਚ ਬ੍ਰਿਟਿਸ਼ ਸਰਕਾਰ ਤੋਂ ਵਪਾਰ ਦੀ ਮਨਜ਼ੂਰੀ ਮਿਲੀ ਸੀ। ਅੰਗਰੇਜ਼ਾਂ ਨੇ ਸਭ ਤੋਂ ਪਹਿਲਾਂ ਸੂਰਤ ਵਿੱਚ ਦੋ ਹਜ਼ਾਰ ਬਾਰਾਂ ਵਿੱਚ ਆਪਣੀ ਵਪਾਰਕ ਚੌਂਕੀ ਲਗਾਈ ਤੇ ਫਿਰ ਮਦਰਾਸ 'ਚ, ਫਿਰ ਬੰਬਈ ਤੇ ਫਿਰ ਕਲਕੱਤੇ ਵਿੱਚ ਆਪਣੇ ਕੇਂਦਰ ਸਥਾਪਿਤ ਕੀਤੇ। ਉਹਨਾਂ ਦਾ ਮੁੱਖ ਮਕਸਦ ਮਸਾਲੇ, ਰੇਸ਼ਮ, ਸੂਤੀ ਕੱਪੜੇ ਅਤੇ ਹੋਰ ਸਮਾਨ ਦਾ ਵਪਾਰ ਕਰਨਾ ਸੀ। ਸਮੇਂ ਨਾਲ ਅੰਗਰੇਜ਼ਾਂ ਨੇ ਸਥਾਨਕ ਰਾਜਿਆਂ ਅਤੇ ਨਵਾਬਾਂ ਨਾਲ ਸੰਬੰਧ ਬਣਾਏ ਅਤੇ ਆਪਣੀ ਫੌਜੀ ਤਾਕਤ ਵਧਾਉਣੀ ਸ਼ੁਰੂ ਕੀਤੀ। ਉਹਨਾਂ ਨੇ ਸਥਾਨਕ ਸ਼ਾਸਕਾਂ ਵਿਚਕਾਰ ਆਪਸੀ ਲੜਾਈਆਂ ਦਾ ਫਾਇਦਾ ਚੱਕਿਆ। ਸਤਾਰਾਂ ਸੌ ਸਤਵੰਜਾ ਵਿੱਚ ਪਲਾਸੀ ਦੀ ਲੜਾਈ ਵਿੱਚ ਨਵਾਬ ਸਿਰਾਜ ਉਦ ਦੌਲਾ ਨੂੰ ਹਰਾ ਕੇ ਅੰਗਰੇਜ਼ਾਂ ਨੇ ਬੰਗਾਲ ਉੱਤੇ ਕਬਜ਼ਾ ਕਰ ਲਿਆ, ਜਿਸ ਨਾਲ ਉਹਨਾਂ ਦੀ ਸਿਆਸੀ ਸੱਤਾ ਦੀ ਨੀਂਹ ਰੱਖੀ ਗਈ। ਇਸ ਤੋਂ ਬਾਅਦ ਸਤਾਰਾਂ ਸੌ ਚੌਂਹਠ ਵਿੱਚ ਬਕਸਰ ਦੀ ਲੜਾਈ ਦੀ ਜਿੱਤ ਨੇ ਉਹਨਾਂ ਦੀ ਤਾਕਤ ਨੂੰ ਹੋਰ ਵੀ ਮਜ਼ਬੂਤ ਕਰ ਦਿੱਤਾ। ਅਠਾਰ੍ਹਵੀਂ ਤੇ ਉੱਨੀਵੀਂ ਸਦੀ ਵਿੱਚ ਅੰਗਰੇਜ਼ਾਂ ਨੇ ਭਾਰਤ ਦੇ ਵੱਖ-ਵੱਖ ਹਿੱਸਿਆਂ ਜਿਵੇਂ ਮਰਾਠਿਆਂ ਨਾਲ, ਮੈਸੂਰ ਨਾਲ ਲੜਾਈਆਂ ਕਰਕੇ ਆਪਣਾ ਸ਼ਾਸਨ ਵਧਾਇਆ। ਅਠਾਰਾਂ ਸੌ ਸਤਵੰਜਾ ਦੀ ਪਹਿਲੀ ਸੁਤੰਤਰਤਾ ਸੰਗਰਾਮ ਤੋਂ ਬਾਅਦ ਈਸਟ ਇੰਡੀਆ ਕੰਪਨੀ ਦਾ ਸ਼ਾਸਨ ਖਤਮ ਹੋਇਆ ਤੇ ਬ੍ਰਿਟਿਸ਼ ਸਰਕਾਰ ਨੇ ਸਿੱਧੇ ਤੌਰ ਤੇ ਭਾਰਤ ਦਾ ਕੰਟਰੋਲ ਆਪਣੇ ਹੱਥ ਵਿੱਚ ਲੈ ਲਿਆ। ਇਸ ਨੂੰ ਬ੍ਰਿਟਿਸ਼ ਰਾਜ ਦਾ ਸਮਾਂ ਕਿਹਾ ਜਾਂਦਾ ਹੈ, ਜੋ ਉੱਨੀ ਸੌ ਸੰਤਾਲੀ ਵਿੱਚ ਭਾਰਤ ਦੀ ਆਜ਼ਾਦੀ ਤੱਕ ਜਾਰੀ ਰਿਹਾ। ਅੰਗਰੇਜ਼ਾਂ ਨੇ ਭਾਰਤ ਅਤੇ ਭਾਰਤੀਆਂ ਨਾਲ ਬਹੁਤ ਗਲਤ ਕੀਤਾ। ਈਸਟ ਇੰਡੀਆ ਕੰਪਨੀ ਨੇ ਵਪਾਰ ਦੇ ਨਾਂ ਤੇ ਭਾਰਤੀਆਂ ਨੂੰ ਲੁੱਟਿਆ ਅਤੇ ਉਹਨਾਂ ਦਾ ਸ਼ਾਸਨ ਹਥਿਆਇਆ। ਅੰਗਰੇਜ਼ਾਂ ਨੇ ਸਸਤੇ ਭਾਰਤੀ ਸਮਾਨ ਖਰੀਦ ਕੇ ਮਹਿੰਗੇ ਵੇਚੇ, ਹੱਥ ਘਰਗੇ ਤਬਾਹ ਕੀਤੇ ਅਤੇ ਕਿਸਾਨਾਂ ਤੇ ਭਾਰੀ ਟੈਕਸ ਲਾਏ, ਜਿਸ ਨਾਲ ਗਰੀਬੀ ਵਧੀ। ਫੁੱਟ ਪਾਓ ਰਾਜ ਕਰੋ ਨੀਤੀ ਨਾਲ ਰਾਜਿਆਂ ਨੂੰ ਲੜਾਇਆ। ਪਲਾਸੀ ਤੇ ਬਕਸਰ ਦੀਆਂ ਲੜਾਈਆਂ ਨਾਲ ਬੰਗਾਲ ਤੇ ਕਬਜ਼ਾ ਕੀਤਾ। ਭਾਰਤੀ ਸੱਭਿਆਚਾਰ ਨੂੰ ਨੀਵਾਂ ਸਮਝਿਆ ਅਤੇ ਪੱਛਮੀ ਸਿੱਖਿਆ ਥੋਪੀ। ਮਿਸ਼ਨਰੀਆਂ ਨੇ ਧਰਮ ਪਰਿਵਰਤਨ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ। ਅੰਗਰੇਜ਼ੀ ਨੀਤੀਆਂ ਕਾਰਨ ਸਤਾਰਾਂ ਸੌ ਸੱਤਰ ਦਾ ਬੰਗਾਲ ਅਕਾਲ ਪਿਆ, ਜਿਸ ਵਿੱਚ ਲੱਖਾਂ ਲੋਕ ਮਰੇ ਅਤੇ ਅੰਗਰੇਜ਼ਾਂ ਨੇ ਮਦਦ ਦੀ ਬਜਾਏ ਅਨਾਜ ਮਹਿੰਗੇ ਭਾਅ ਦੇ ਵਿੱਚ ਵੇਚਿਆ। ਭਾਰਤੀ ਸਿਪਾਹੀਆਂ ਨੂੰ ਘੱਟ ਤਨਖਾਹ ਅਤੇ ਮਾੜੀਆਂ ਸਹੂਲਤਾਂ ਦਿੱਤੀਆਂ ਗਈਆਂ। ਧਾਰਮਿਕ ਭਾਵਨਾਵਾਂ ਦੀ ਅਣਦੇਖੀ ਕੀਤੀ। ਅੰਗਰੇਜ਼ਾਂ ਦੀ ਲੁੱਟ ਅਤੇ ਜ਼ੁਲਮ ਨੇ ਭਾਰਤ ਨੂੰ ਕਮਜ਼ੋਰ ਕੀਤਾ ਅਤੇ ਵਿਰੋਧ ਦੀ ਚਿੰਗਾੜੀ ਜਗਾਈ, ਜੋ ਬਾਅਦ ਵਿੱਚ ਸੁਤੰਤਰਤਾ ਸੰਗਰਾਮ ਦੇ ਰੂਪ ਵਿੱਚ ਸਾਹਮਣੇ ਆਈ। ਇਹ ਤਾਂ ਰਹੀਆਂ ਅੰਗਰੇਜ਼ਾਂ ਦੁਆਰਾ ਕੀਤੀਆਂ ਸਾਡੇ ਨਾਲ ਵਧੀਕੀਆਂ। ਹੁਣ ਅਸੀਂ ਤੁਹਾਨੂੰ ਇੱਕ ਇਹੋ ਜਿਹਾ ਕਿੱਸਾ ਦੱਸਦੇ ਹਾਂ ਜਿਸ ਨੂੰ ਸੁਣ ਕੇ ਤੁਸੀਂ ਦੰਗ ਰਹਿ ਜਾਓ। ਤੁਹਾਨੂੰ ਕਿੱਸਾ ਸੁਣ ਕੇ ਸਿਰਫ ਇੱਕ ਪਲ ਲਈ, ਸਿਰਫ ਇੱਕ ਪਲ ਲਈ ਜ਼ਰੂਰ ਲੱਗੇਗਾ ਕਿ ਚੰਗਾ ਹੋਇਆ ਅੰਗਰੇਜ਼ ਭਾਰਤ 'ਚ ਆਏ। ਸ਼ੁਰੂ ਕਰਦੇ ਹਾਂ ਕਿੱਸਾ। ਭਰਤਪੁਰ ਰਿਆਸਤ ਜਿਹੜੀ ਰਾਜਸਥਾਨ 'ਚ ਆ, ਉੱਥੋਂ ਦਾ ਇੱਕ ਮਹਾਰਾਜਾ ਸੀ, ਮਹਾਰਾਜਾ ਕਿਸ਼ਨ ਸਿੰਘ। ਉਸਨੇ ਆਪਣੇ ਨਿੱਜੀ ਸਕੱਤਰ ਕੰਵਰ ਭਰਤ ਸਿੰਘ ਨੂੰ ਹੁਕਮ ਦਿੱਤਾ ਹੋਇਆ ਸੀ ਕਿ ਹਰ ਐਤਵਾਰ ਸਵੇਰੇ ਸਾਰੀਆਂ ਸਰਕਾਰੀ ਫਾਈਲਾਂ ਮਹਿਲ ਦੇ ਕਾਨਫਰੰਸ ਰੂਮ ਦੇ ਵੱਡੇ ਮੇਜ਼ ਤੇ ਰੱਖ ਦਿੱਤੀਆਂ ਜਾਣ। ਇਹ ਫਾਈਲਾਂ ਕਤਲ ਦੇ ਮੁਕੱਦਮਿਆਂ, ਲੱਖਾਂ ਰੁਪਏ ਦੇ ਦੀਵਾਨੀ ਕੇਸਾਂ, ਰਿਆਸਤ ਦੇ ਉੱਚ ਅਧਿਕਾਰੀਆਂ ਦੀਆਂ ਨਿਯੁਕਤੀਆਂ ਜਾਂ ਬਰਖਾਸਤਗੀਆਂ, ਸ਼ਾਹੀ ਪਰਿਵਾਰ ਦੇ ਘਰੇਲੂ ਮਸਲਿਆਂ ਅਤੇ ਭਾਰਤ ਸਰਕਾਰ ਦੇ ਰਾਜਨੀਤਿਕ ਵਿਭਾਗ ਨਾਲ ਸੰਬੰਧਿਤ ਸਨ। ਮੇਜ਼ ਇੰਨਾ ਵੱਡਾ ਸੀ ਕਿ ਦਾਵਤ ਸਮੇਂ ਲਗਭਗ ਸੌ ਮਹਿਮਾਨ ਇਸ ਦੁਆਲੇ ਬੈਠ ਸਕਦੇ ਸੀ। ਕੰਵਰ ਭਰਤ ਸਿੰਘ ਨੂੰ, ਜੋ ਕਿ ਪ੍ਰਧਾਨ ਮੰਤਰੀ ਸੀ, ਉਸ ਨੂੰ ਇਹ ਨਿਰਦੇਸ਼ ਸੀ ਕਿ ਮਹਾਰਾਜੇ ਵੱਲੋਂ ਨਿਪਟਾਰੇ ਤੋਂ ਬਾਅਦ ਅਗਲੇ ਦਿਨ ਸਾਰੀਆਂ ਫਾਈਲਾਂ ਮੇਜ਼ ਤੋਂ ਹਟਾ ਲਈਆਂ ਜਾਣ। ਤਾਂ ਹਰ ਐਤਵਾਰ ਰਾਤ ਦੇ ਖਾਣੇ ਤੋਂ ਪਹਿਲਾਂ ਮਹਾਰਾਜਾ ਕਿਸ਼ਨ ਸਿੰਘ ਆਪਣੀਆਂ ਮਹਾਰਾਣੀਆਂ, ਆਪਣੀਆਂ ਰਖੈਲਾਂ ਤੇ ਹਰਮ ਦੀਆਂ ਹੋਰ ਔਰਤਾਂ ਨਾਲ ਕਾਨਫਰੰਸ ਰੂਮ ਵਿੱਚ ਆਉਂਦਾ। ਇਸ ਕਮਰੇ ਵਿੱਚ ਹਾਸਾ ਮਜ਼ਾਕ ਚੱਲਦਾ, ਚੁਗਲਬਾਜ਼ੀਆਂ ਚੱਲਦੀਆਂ, ਸ਼ਰਾਬ ਦੇ ਦੌਰ ਚੱਲਦੇ। ਕਾਨਫਰੰਸ ਰੂਮ ਚੋਂ ਉੱਠਣ ਤੋਂ ਪਹਿਲਾਂ ਮਹਾਰਾਜਾ ਆਪਣੀਆਂ ਮਹਾਰਾਣੀਆਂ ਨੂੰ ਮੇਜ਼ ਤੇ ਪਈਆਂ ਫਾਈਲਾਂ ਦੇ ਦੋ ਢੇਰ ਬਣਾਉਣ ਦਾ ਹੁਕਮ ਦਿੰਦਾ ਤੇ ਜਦੋਂ ਦੋ ਢੇਰੀਆਂ ਤਿਆਰ ਹੋ ਜਾਂਦੀਆਂ ਤਾਂ ਮਹਾਰਾਜਾ ਇੱਕੋ ਝਟਕੇ ਵਿੱਚ ਇੱਕ ਢੇਰ ਨੂੰ ਮਨਜ਼ੂਰੀ ਕਰ ਦਿੰਦਾ ਤੇ ਦੂਜੇ ਢੇਰ ਨੂੰ ਰੱਦ ਕਰਨ ਦਾ ਜ਼ੁਬਾਨੀ ਹੁਕਮ ਦੇ ਦਿੰਦਾ। ਉਸ ਕੋਲ ਨਾ ਤਾਂ ਫਾਈਲਾਂ ਪੜ੍ਹਨ ਦਾ ਸਮਾਂ ਹੁੰਦਾ ਤੇ ਨਾ ਹੀ ਉਸ ਦੀ ਕੋਈ ਦਿਲਚਸਪੀ ਸੀ। ਕੰਵਰ ਭਰਤ ਸਿੰਘ, ਜੋ ਪ੍ਰਧਾਨ ਮੰਤਰੀ ਸੀ, ਮਹਾਰਾਜੇ ਦੇ ਹੁਕਮ ਅਨੁਸਾਰ ਹਰ ਫਾਈਲ ਤੇ ਅੰਤਿਮ ਫੈਸਲਾ ਲਿਖ ਦਿੰਦਾ।
ਜੋ ਅਗਲੇ ਦਿਨ ਸੁਣਾਇਆ ਜਾਂਦਾ ਸੀ। ਤਾਂ ਇਸ ਦਾ ਨਤੀਜਾ ਫਿਰ ਕੀ ਨਿਕਲਦਾ? ਸੈਂਕੜੇ ਬੇਗੁਨਾਹਾਂ ਲੋਕਾਂ ਨੂੰ ਸਜ਼ਾਵਾਂ ਮਿਲੀਆਂ, ਸੈਂਕੜਿਆਂ ਨੂੰ ਫਾਂਸੀਆਂ ਤੇ ਲਟਕਾਇਆ ਗਿਆ, ਜਦੋਂ ਕਿ ਦੋਸ਼ੀ ਬਰੀ ਹੋ ਗਏ। ਦੀਵਾਨੀ ਅਤੇ ਮਾਲੀ ਮੁਕੱਦਮਿਆਂ ਦਾ ਇਹੀ ਹਾਲ ਸੀ। ਜਿਨ੍ਹਾਂ ਨੇ ਸ਼ਾਹੂਕਾਰਾਂ ਤੋਂ ਕਰਜ਼ੇ ਵਸੂਲਣੇ ਸਨ, ਉਹ ਖਾਲੀ ਹੱਥ ਮੁੜੇ, ਜਦਕਿ ਕਰਜ਼ਦਾਰ ਮੌਜਾਂ ਮਾਣਦੇ ਰਹੇ। ਕਾਨੂੰਨ ਅਤੇ ਨਿਆਂ ਦੀ ਅਜਿਹੀ ਦੁਰਵਰਤੋਂ ਨੇ ਰਿਆਸਤ ਵਿੱਚ ਅਰਾਜਕਤਾ ਫੈਲਾ ਦਿੱਤੀ। ਅੰਗਰੇਜ਼ ਰੈਜ਼ੀਡੈਂਟ ਨੇ ਵਾਇਸਰਾਏ ਨੂੰ ਸ਼ਿਕਾਇਤ ਕੀਤੀ, ਜਿਸ ਨੇ ਇੱਕ ਦੀਵਾਨ ਨਿਯੁਕਤ ਕਰਕੇ ਉਸ ਨੂੰ ਸਾਰੀਆਂ ਸ਼ਕਤੀਆਂ ਸੌਂਪ ਦਿੱਤੀਆਂ। ਨਤੀਜੇ ਵਜੋਂ ਮਹਾਰਾਜਾ ਕਿਸ਼ਨ ਸਿੰਘ ਸਰਬ ਸੱਤਾਧਾਰੀ ਹਾਕਮ ਦੀ ਥਾਂ ਸਿਰਫ ਨਾਮ ਦਾ ਮਹਾਰਾਜਾ ਰਹਿ ਗਏ। ਹੁਣ ਸੋਚੋ, ਉਸ ਸਮੇਂ ਉਸ ਰਿਆਸਤ ਵਿੱਚ ਇਨਸਾਫ ਦੀ ਕੀ ਦੁਰਦਸ਼ਾ ਹੁੰਦੀ ਹੋਵੇਗੀ। ਹੁਣ ਬੇਸ਼ੱਕ ਅਸੀਂ ਅੰਗਰੇਜ਼ਾਂ ਦੇ ਖਿਲਾਫ ਹੋਈਏ, ਪਰ ਆਹ ਜੋ ਕੁਝ ਵੀ ਰਾਜੇ ਮਹਾਰਾਜੇ ਕਰਦੇ ਹੁੰਦੇ ਸੀ, ਉਸ ਨੂੰ ਨੱਥ ਸਿਰਫ ਅੰਗਰੇਜ਼ਾਂ ਨੇ ਪਾਈ। ਸੋਚੋ, ਅਗਰ ਅੰਗਰੇਜ਼ ਭਾਰਤ ਨਾ ਆਉਂਦੇ ਤਾਂ ਕੀ ਰਾਜੇ ਮਹਾਰਾਜੇ ਹੁਣ ਤੱਕ ਸਾਡਾ ਸ਼ੋਸ਼ਣ ਐਵੇਂ ਹੀ ਕਰਦੇ ਰਹਿੰਦੇ? ਇਹ ਸਿਰਫ ਇੱਕ ਕਿੱਸਾ, ਇਹੋ ਜਿਹੇ ਹਜ਼ਾਰਾਂ ਕਿੱਸੇ ਮੌਜੂਦ ਨੇ ਇਹਨਾਂ ਰਾਜੇ ਮਹਾਰਾਜਿਆਂ ਦੀਆਂ ਨਲਾਇਕੀਆਂ ਦੇ। ਹੁਣ ਇੱਥੇ ਅਸੀਂ ਇਹ ਸਪਸ਼ਟ ਕਰ ਦਈਏ ਕਿ ਅਸੀਂ ਅੰਗਰੇਜ਼ਾਂ ਦੇ ਹੱਕ 'ਚ ਨਹੀਂ ਹਾਂ ਤੇ ਨਾ ਅਸੀਂ ਉਹਨਾਂ ਦੀ ਸ਼ਲਾਘਾ ਕਰਦੇ ਹਾਂ। ਭਾਵੇਂ ਅੰਗਰੇਜ਼ਾਂ ਨੇ ਵੀ ਭਾਰਤ 'ਚ ਆਪਣੇ ਰੰਗ ਵਿਖਾਏ, ਪਰ ਫਿਰ ਵੀ ਇਹ ਕਿੱਸੇ ਪੜ੍ਹ ਕੇ ਤੁਸੀਂ ਸੋਚਿਓ ਜ਼ਰੂਰ। ਹੁਣ ਅਗਲੀ ਵੀਡੀਓ ਦੇ ਵਿੱਚ ਇੱਕ ਹੋਰ ਇਹੋ ਜਿਹਾ ਕਿੱਸਾ ਲੈ ਕੇ ਹਾਜ਼ਰ ਹੋਵਾਂਗਾ।
ਉਮੀਦ ਆ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਵੇਗੀ। ਤਾਂ ਅਗਰ ਤੁਸੀਂ ਕੋਈ ਸਾਨੂੰ ਇਸ ਦੇ ਸੰਬੰਧ ਵਿੱਚ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਜਾਂ ਕੋਈ ਨਵਾਂ ਵਿਸ਼ਾ ਸੁਜੈਸਟ ਕਰਨਾ ਚਾਹੁੰਦੇ ਹੋ, ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ ਤੇ ਨਾਲ ਸਾਡਾ ਚੈਨਲ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।